ਆਪਣੀ ਭੈਣ ਦੇ ਨਾਲ ਪਰਫੋਰਮ ਕਰਦੀ ਹੁੰਦੀ ਸਾਂ, ਤਾਂ ਨੈਚੁਰਲੀ ਉਹ ਸ਼ਾਇਦ ਪਹਿਲੀ ਵਾਰੀ ਬੀਜ ਜਿਹੜੇ ਉਹ ਧਰੇ ਗਏ ਕਿ ਮੈਂ ਇਸ ਖੇਤਰ ਵੱਲ ਨੂੰ ਜਾਣਾ, ਮੇਰਾ ਇੰਟਰਸਟ ਹੈਗਾ, ਮੈਨੂੰ ਅੱਛਾ ਲੱਗਦਾ ਸੀਗਾ। ਮੇਰੇ ਮਦਰ ਜਦੋਂ ਆਪ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਤੇ ਉਹਨਾਂ ਵੇਲਿਆਂ ਦੇ ਵਿੱਚ ਉਹ ਖੁਦ ਵੀ ਸਟੇਜ ਦੇ ਉੱਤੇ ਨਾਟਕ, ਗਿੱਧਾ, ਭੰਗੜਾ ਪਰਫੋਰਮ ਕਰਦੇ ਹੁੰਦੇ ਸੀ ਤੇ ਉਹ ਸਾਨੂੰ ਆਪਣੀਆਂ ਸਕੂਲ ਦੀਆਂ ਕਹਾਣੀਆਂ ਕਈ ਵਾਰੀ ਸੁਣਾਉਂਦੇ ਸੀ ਤੇ ਮੈਨੂੰ ਉਹ ਸ਼ਾਇਦ ਨਾ ਸਾਰਾ ਕੁਛ ਉਹ ਨਿੱਕਾ ਨਿੱਕਾ ਮੇਰੇ ਅੰਦਰ ਕਿਤੇ ਰਹਿ ਗਿਆ। ਜਦੋਂ ਮੈਂ ਪੜ੍ਹਨ ਲਈ ਗਈ ਤੇ ਮੈਂ ਵੀ ਉਸੇ ਸਕੂਲ 'ਚ ਗਈ ਜਿੱਥੇ ਮੇਰੇ ਮਦਰ ਨੇ ਆਪਣੀ ਸਟੱਡੀ ਕੀਤੀ ਸੀਗੀ, ਤੇ ਉਸ ਸਕੂਲ ਦੇ ਵਿੱਚ ਜਾ ਕੇ ਮੈਨੂੰ ਲੱਗਾ ਕਿ ਇਹ ਉਹ ਸਟੇਜ ਹੈ ਜਿੱਥੇ ਮੇਰੀ ਮਾਂ ਨੇ ਪਰਫੋਰਮ ਕੀਤਾ, ਤੇ ਮੈਂ ਵੀ ਹੌਲੀ ਹੌਲੀ ਉਸ ਸਟੇਜ ਦੇ ਉੱਤੇ ਪਰਫੋਰਮ ਕਰਨਾ ਸ਼ੁਰੂ ਕੀਤਾ। ਮੈਂ ਐਂਕਰਿੰਗ ਕਰਨੀ ਸ਼ੁਰੂ ਕੀਤੀ ਸਭ ਤੋਂ ਪਹਿਲਾਂ, ਫਿਰ ਮੈਂ ਚੁਟਕਲੇ ਸੁਣਾਉਣੇ ਸ਼ੁਰੂ ਕੀਤੇ, ਫਿਰ ਮੈਂ ਸਕਿੱਟਾਂ ਕਰਨੀਆਂ ਸ਼ੁਰੂ ਕੀਤੀਆਂ। ਅਸੀਂ ਗਿੱਧੇ ਦੇ ਵਿੱਚ ਪਿੱਛੇ ਬੋਲੀਆਂ ਵੀ ਪਾਈਆਂ ਤੇ ਕਈ ਵਾਰੀ ਦੂਸਰੇ ਸਕੂਲਾਂ 'ਚ ਜਾਂ ਛੱਬੀ ਜਨਵਰੀ ਦੇ ਉੱਤੇ ਜਦੋਂ ਪੱਟੀ ਪ੍ਰੋਗਰਾਮ ਹੋਣਾ, ਉੱਥੇ ਅਸੀਂ ਪਰਫੋਰਮ ਕਰਨ ਲਈ ਜਾਣਾ ਸਾਡੇ ਸਕੂਲ ਨੇ। ਸੋ ਇੰਝ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਝਾਕਾ ਜਿਹਾ ਖੁੱਲ੍ਹਦਾ ਗਿਆ, ਮੇਰਾ ਕੌਨਫੀਡੈਂਸ ਲੈਵਲ ਜਿਹੜਾ ਉਹ ਬਿਲਡ ਹੁੰਦਾ ਗਿਆ। ਫਿਰ ਜਦੋਂ ਮੈਂ ਕਾਲਜ ਦੇ ਵਿੱਚ ਆਈ, ਕਾਲਜ ਦੇ ਵਿੱਚ ਮੈਂ ਪਰਫੋਰਮ ਨਹੀਂ ਕੀਤਾ ਤੇ ਕਿਉਂਕਿ ਮੈਂ ਸੈਕਿੰਡ ਈਅਰ ਦੇ ਵਿੱਚ ਜਿਸ ਕਾਲਜ ਦੇ ਵਿੱਚ ਗਈ, Khalsa college for women, first year ਮੈਂ ਪ੍ਰਾਈਵੇਟ ਕੀਤੀ ਸੀ, ਤਾਂ ਫਸਟ ਈਅਰ ਦੇ ਵਿੱਚ ਹੀ ਉੱਥੇ ਫਰੈਸ਼ਰ ਜਿਹੜੇ ਉਹਨਾਂ ਦੇ ਲਈ ਪਾਰਟੀ ਹੁੰਦੀ ਆ ਔਰ ਜਿਹੜੇ ਵੀ ਆਰਟਿਸਟ ਹੁੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਕਿ ਕੌਣ ਕੌਣ ਟੈਲੈਂਟਡ ਹੈਗਾ, ਤੇ ਜਿਹੜੇ ਸੈਕਿੰਡ ਈਅਰ ਦੇ ਵਿੱਚ ਜਾਂਦੇ ਉਹਨਾਂ ਨੂੰ ਤਾਂ ਨਹੀਂ ਕੋਈ ਪੁੱਛਦਾ ਨਾ, ਕਿਉਂਕਿ ਉਹ ਉਸ ਰੂਪ 'ਚ ਫਰੈਸ਼ਰ ਨਹੀਂ ਹੁੰਦੇ। ਸੋ ਜਦੋਂ ਮੈਂ ਗਈ ਤਾਂ ਉਦੋਂ ਫਸਟ ਈਅਰ ਵਾਲੇ ਜਿਹੜੇ ਆ ਉਹ ਆਰਟਿਸਟ ਜਿਹੜੇ ਨਿਕਲੇ ਉਸ ਸੈਸ਼ਨ ਦੇ ਵਿੱਚ, ਉਹਨਾਂ ਦੀ ਬੜੀ ਮਾਣ, ਬੜਾ ਇੱਜ਼ਤ ਸੀਗਾ ਕਾਲਜ ਤੇ। ਮੈਨੂੰ ਅੰਦਰ ਅੰਦਰ ਬੜੀਆਂ ਕਚੀਚੀਆਂ ਆਉਂਦੀਆਂ ਸੀਗੀਆਂ ਕਿ ਮੈਂ ਵੀ ਇਹਨਾਂ ਵਾਂਗੂ ਇੰਨੀ ਅੱਛੀ ਆਰਟਿਸਟ ਹਾਂ, ਪਰ ਇੱਥੇ ਤਾਂ ਮੈਨੂੰ ਕੋਈ ਜਾਣਦਾ ਨਹੀਂ। ਅਚਨਚੇਤ ਜਦ ਮੈਂ ਬੀ ਏ ਫਾਈਨਲ ਕਰ ਰਹੀ ਸੀਗੀ ਤੇ ਸਾਡੇ ਗੁਆਂਢ ਸਾਡੇ ਸੀਗੇ ਕੋਈ ਜਾਣਨ ਵਾਲੇ, ਉਹਨਾਂ ਦੇ ਘਰੇ ਇੱਕ ਲੜਕਾ ਆਉਂਦਾ ਹੁੰਦਾ ਸੀਗਾ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਸੀ, ਉਹਦਾ ਨਾਂ ਸੀ ਮਨੀਸ਼ ਦਵੇਸਰ, ਤੇ ਉਹ ਸਟੇਜ ਦੇ ਉੱਤੇ ਪਲੇ ਕਰਦੇ ਹੁੰਦੇ ਸੀ ਥੀਏਟਰ, ਪੰਜਾਬੀ ਥੀਏਟਰ, ਪੰਜਾਬੀ ਨਾਟਕ, ਪੰਜਾਬੀ ਰੰਗਮੰਚ। ਤਾਂ ਉਹਨਾਂ ਨੇ ਇੱਕ ਦਿਨ ਇਹ ਗੱਲ ਸ਼ੇਅਰ ਕੀਤੀ ਸਾਡੇ ਨਾਲ ਕਿ ਮੇਰੇ ਪਾਪਾ ਉਹ ਕ੍ਰਿਸ਼ਨ ਦਵੇਸਰ ਜੀ ਉਹ ਨਾਟਕ ਕਰਦੇ ਨੇ ਤਾਂ ਅਸੀਂ ਇੱਕ ਨਵਾਂ ਨਾਟਕ ਕਰਨ ਲੱਗੇ। ਮੈਂ ਵੈਸੇ ਉਹਨਾਂ ਨੂੰ ਹਾਸੇ ਹਾਸੇ 'ਚ ਕਹਿ ਦਿੱਤਾ, ਮੈਂ ਕਿਹਾ ਵੀ ਮੈਨੂੰ ਵੀ ਰੋਲ ਦਿਓ ਨਾਟਕ ਦੇ ਵਿੱਚ, ਤੇ ਨਾਟਕ ਵਾਲਿਆਂ ਨੂੰ ਤੇ ਆਰਟਿਸਟ ਚਾਹੀਦੇ ਹੀ ਹੁੰਦੇ ਨੇ। ਉਹਨੇ ਇਸ ਗੱਲ ਨੂੰ ਸੀਰੀਅਸਲੀ ਲੈ ਲਿਆ। ਅਗਲੇ ਦਿਨ ਉਹ ਆ ਕੇ ਮੈਨੂੰ ਕਹਿੰਦਾ, ਦੀਦੀ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਰੋਲ ਕਰ ਲਓ, ਮੇਨ ਦੋ ਹੀਰੋਇਨ ਆ ਨਾਟਕ ਦੇ ਵਿੱਚ, ਇੱਕ ਤੁਸੀਂ ਰੋਲ ਕਰ ਲਓ। ਉਹ ਮੈਂ ਕਿਹਾ ਨਾ ਨਾ ਭਰਾ, ਮੈਂ ਤਾਂ ਤੈਨੂੰ ਵੈਸੇ ਹੀ ਕਹਿ ਰਹੀ, ਮੇਰੇ ਲਈ ਨਹੀਂ, ਮੇਰੇ ਘਰਦਿਆਂ ਨੇ ਨਹੀਂ ਇਜਾਜ਼ਤ ਦੇਣੀ, ਸਾਡੇ ਘਰੇ ਕੋਈ ਨਹੀਂ ਇਸ ਤਰ੍ਹਾਂ ਨਾਟਕ ਨੂਟਕ ਕਰਦਾ, ਨਾ ਮੈਂ ਜਾਣਦੀ ਹਾਂ ਨਾਟਕ ਕੀ ਹੁੰਦੇ, ਕਿਵੇਂ ਕਰੀਦੇ ਆ। ਅਗਲੇ ਦਿਨ ਉਹਦੇ ਪਾਪਾ ਉਹਦੇ ਨਾਲ ਆ ਗਏ, ਕਿਉਂਕਿ ਉਹ ਸਾਡੇ ਗੁਆਂਢੀਆਂ ਦਾ ਦੇ ਬ੍ਰਦਰ ਹੀ ਲੱਗਦੇ ਸੀਗੇ। ਸੋ ਉਹ ਆਏ, ਉਹਨਾਂ ਨੇ ਆ ਕੇ ਮੇਰੇ ਪਾਪਾ ਨਾਲ ਗੱਲ ਕੀਤੀ ਤੇ ਪਤਾ ਨਹੀਂ ਜਿਵੇਂ ਕੁਦਰਤੀ ਉਹ ਇੱਕ ਉਸ ਵੇਲੇ ਕਹਿੰਦੇ ਨਾ ਸਰਸਵਤੀ ਬੰਦੇ ਦੇ ਮੂੰਹ ਤੇ ਆ ਕੇ ਬੈਠ ਜਾਂਦੀ ਹੈ ਮੂੰਹ ਦੇ ਵਿੱਚ। ਸੋ ਉਹਨਾਂ ਨੇ ਹਾਂ ਕਰ ਦਿੱਤੀ, ਪਰ ਉਹਨਾਂ ਨੇ ਕਿਹਾ ਕਿ ਸਿਰਫ ਇੱਕੋ ਨਾਟਕ ਕਰੂਗੀ, ਹੁਣ ਤੁਸੀਂ ਆਏ ਹੋ, ਤੁਸੀਂ ਕਿਹਾ ਵਾ, ਮੈਂ ਤੁਹਾਡਾ ਮਾਣ ਰੱਖਿਆ, ਪਰ ਅਸੀਂ ਨਹੀਂ, ਮੈਂ ਚਾਹੁੰਦਾ ਕਿ ਮੈਂ ਆਪ ਮੇਰਾ ਸੁਪਨਾ ਹੈ ਕਿ ਇਹ ਮੇਰੀ ਸਭ ਤੋਂ ਵੱਡੀ ਧੀ ਆ ਤੇ ਇਹ ਕੋਈ ਵੱਡੀ ਆਫੀਸਰ ਬਣੇ, ਕਿਉਂਕਿ ਸਟੱਡੀ ਦੇ ਵਿੱਚ ਲਾਇਕ ਬਹੁਤ ਆ ਇਹ, ਤੇ ਮੈਂ ਨਹੀਂ ਚਾਹੁੰਦਾ ਕਿ ਇਹਦਾ ਮਾਈਂਡ ਜਿਹੜਾ ਡਾਇਵਰਟ ਹੋਵੇ ਕਿਸੇ ਹੋਰ ਚੀਜ਼ ਵੱਲ। ਚਲੋ ਜੀ, ਉਹ ਨਾਟਕ ਦੀਆਂ ਰਿਹਰਸਲਾਂ ਸ਼ੁਰੂ ਹੋਈਆਂ। ਨਾਟਕ ਸੀਗਾ ਹਾਣੀ, ਨਾਵਲ ਸੀਗਾ ਤੇ ਉਹਦੇ ਤੇ ਬੇਸਡ ਹਾਣ ਨੂੰ ਹਾਣ ਪਿਆਰਾ ਉਸ ਨਾਟਕ ਦਾ ਨਾਮ ਸੀ, ਤੇ ਤੇਰਾਂ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਉਸ ਨਾਟਕ ਦਾ ਪਹਿਲਾ ਸ਼ੋਅ ਹੋਇਆ। ਸੋ ਮੇਰੇ ਲਈ ਉਹ ਦੁਨੀਆ ਬੜੀ ਨਵੀਂ ਸੀ, ਬੜੀ ਵੱਖਰੀ ਸੀ। ਬਸ ਮੈਨੂੰ ਇਹ ਨਹੀਂ ਸੀ ਪਤਾ ਥੀਏਟਰ ਕੀ ਹੁੰਦਾ, ਨਾਟਕ ਕੀ ਹੁੰਦੇ। ਇੰਨਾ ਸੀਗਾ ਕਿ ਉਸ ਨਾਟਕ ਨੂੰ ਕਰਦਿਆਂ ਨਾ ਅੰਦਰ ਇੰਝ ਲੱਗਦਾ ਸੀ ਜਿਵੇਂ ਰੂਹ ਜਿਹੀ ਰੱਜ ਗਈ, ਮਤਲਬ ਇੱਕ ਤੁਹਾਡੀ ਜਿਹੜੀ ਸਟਰਗਲ ਜਿਹੀ ਜ਼ਿੰਦਗੀ ਦੀ, ਇੱਕ ਸੁਪਨਾ ਜਿਹਾ ਹੁੰਦਾ ਕਿ ਤੁਸੀਂ ਕੁਛ ਬਣਨਾ, ਤੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਇਹੀ ਬਣਨਾ ਸੀ। ਪਰ ਉਸ ਨਾਟਕ ਨੂੰ ਕਰਨ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਮੈਂ ਹੋਰ ਨਾਟਕ ਵੀ ਕਰਾਂ, ਬਟ ਮੇਰੇ ਪਾਪਾ ਨੇ ਬਿਲਕੁਲ ਇਜਾਜ਼ਤ ਨਹੀਂ ਦਿੱਤੀ। ਉਹ ਕਹਿੰਦੇ ਨਹੀਂ ਕਰਨਾ। ਤੇ ਅੰਮ੍ਰਿਤਸਰ ਦੇ ਜਿਹੜੇ ਥੀਏਟਰ ਦੇ ਹੋਰ ਗਰੁੱਪ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕਿ ਮੈਂ ਅੱਛਾ ਐਕਟ ਕਰ ਲਿਆ ਜਾਂ ਮੈਂ ਕਰ ਸਕਦੀ ਹਾਂ, ਤੇ ਉਹ ਮੈਨੂੰ ਮੋਟੀਵੇਟ ਕਰਦੇ ਸੀਗੇ। ਹੌਲੀ ਹੌਲੀ ਮੇਰੀ ਬਾਕੀ ਗਰੁੱਪਸ ਦੇ ਕਲਾਕਾਰਾਂ ਦੇ ਨਾਲ ਵੀ ਸਾਂਝ ਪਈ ਤੇ ਉਹ ਮੈਨੂੰ ਕਹਿੰਦੇ ਸੀ ਤੁਸੀਂ ਰੇਡੀਓ ਦੇ ਉੱਤੇ ਵੀ ਆਪਣਾ ਆਡੀਸ਼ਨ ਦਿਓ, ਟੀ ਵੀ ਦੇ ਉੱਤੇ ਆਡੀਸ਼ਨ ਦਿਓ, ਤੁਸੀਂ ਸਾਡੇ ਨਾਲ ਹੋਰ ਨਾਟਕ ਕਰੋ। ਉਹ ਜਿਹੜੀ ਜਗ੍ਹਾ ਸੀ, ਉਹ ਜਿਹੜੇ ਲੋਕ ਸੀ, ਉਹ ਜਿਹੜੀਆਂ ਕਹਾਣੀਆਂ ਸੀ, ਉਹ ਜਿਹੜੇ ਨਾਟਕ ਸੀ, ਉਹ ਮੈਨੂੰ ਜ਼ਿਆਦਾ ਖਿੱਚ ਪਾਉਣ ਲੱਗ ਪਏ। ਤੇ ਫਿਰ ਮੈਂ ਰੇਡੀਓ ਦੇ ਉੱਤੇ ਆਡੀਸ਼ਨ ਦਿੱਤਾ, ਜਿਹੜਾ ਮੇਰਾ ਕਲੀਅਰ ਨਹੀਂ ਹੋਇਆ। ਫਿਰ ਮੈਂ ਟੀ ਵੀ ਦੇ ਉੱਤੇ ਆਡੀਸ਼ਨ ਦਿੱਤਾ, ਉਹ ਮੇਰਾ ਕਲੀਅਰ ਹੋ ਗਿਆ। ਸਰਦਾਰ ਜੀ ਤੋਂ ਬਾਵਾ ਜੀ ਉਹਨਾਂ ਦਿਨਾਂ ਦੇ ਵਿੱਚ ਇੱਕ ਸੀਰੀਅਲ ਪਲਾਨ ਕੀਤਾ ਉਹਨਾਂ ਨੇ, ਪੰਚਣੀ, ਤੇ ਉਹਦੇ 'ਚ ਉਹਨਾਂ ਨੇ ਮੈਨੂੰ ਮੇਨ ਰੋਲ ਦਿੱਤਾ ਔਰ ਮੇਰੇ ਖਿਆਲ ਹੈ ਪਚਵੰਜਾ ਸੱਠ ਦੇ ਕਰੀਬ ਐਪੀਸੋਡ ਉਹਦੇ 'ਚ ਬਣੇ ਔਰ ਮੈਂ ਲੀਡਿੰਗ ਕਰੈਕਟਰ ਕੀਤਾ ਔਰ ਉਹ ਕਰੈਕਟਰ ਬੜਾ ਮਸ਼ਹੂਰ ਹੋਇਆ। ਹਾਲਾਂਕਿ ਜਿਸ ਦਿਨ ਪਹਿਲੇ ਪਹਿਲੀ ਵਾਰੀ ਮੈਂ ਟੀ ਵੀ ਦੇ ਉੱਤੇ ਨਾਟਕ ਕੀਤਾ ਤੇ ਮੇਰੇ ਪਾਪਾ ਬੜੇ ਨਾਰਾਜ਼ ਹੋਏ। ਤੇ ਜਦ ਉਹ ਪਹਿਲੇ ਦਿਨ ਐਪੀਸੋਡ ਆਉਣਾ ਸੀਗਾ ਮੇਰੇ ਪਹਿਲੇ ਨਾਟਕ ਦਾ, ਤੇ ਉਹ ਕਹਿੰਦੇ ਸੀ ਵੀ ਕਿਸੇ ਨੂੰ ਦੱਸਣਾ ਨਹੀਂ ਹੈ, ਪਤਾ ਨਹੀਂ ਲੋਕ ਕਿਵੇਂ ਰਿਐਕਟ ਕਰਨਗੇ। ਜਦੋਂ ਉਹ ਨਾਟਕ ਟੈਲੀਕਾਸਟ ਹੋਇਆ ਤੇ ਅਗਲੇ ਦਿਨ ਸਾਰਿਆਂ ਨੇ ਬੜੀਆਂ ਵਧਾਈਆਂ ਦਿੱਤੀਆਂ ਜਿਨ੍ਹਾਂ ਨੇ ਰਾਤ ਵੇਖਿਆ, ਤੇ ਥੋੜ੍ਹੀਆਂ ਥੋੜ੍ਹੀਆਂ ਇਹ ਚੀਜ਼ਾਂ ਜਿਹੜੀਆਂ ਅੱਛੀਆਂ ਲੱਗਣ ਲੱਗ ਪਈਆਂ। ਸੋ ਫਿਰ ਹੌਲੀ ਹੌਲੀ ਮੇਰੇ ਮਦਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਉਹਨਾਂ ਦੀ ਸਪੋਰਟ ਦੇ ਨਾਲ ਫਿਰ ਹੌਲੀ ਹੌਲੀ ਮੈਂ ਅੱਗੇ ਵੱਧਦੀ ਗਈ ਤੇ ਨਾਟਕ ਕਰਨੇ ਸ਼ੁਰੂ ਕਰਤੇ। ਫਿਰ ਸੀਰੀਅਲ ਕੋਈ ਮਿਲਣਾ ਦੂਰਦਰਸ਼ਨ ਦੇ ਉੱਤੇ, ਫਿਰ ਮੈਂ ਅਪਰੂਵਡ ਆਰਟਿਸਟ ਹੋ ਗਈ ਤੇ ਮੈਂ ਇਹੀ ਕੰਮ ਜਿਹੜਾ ਇਹਨੂੰ ਪੱਕੇ ਤੌਰ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਦਿਨਾਂ ਦੇ ਵਿੱਚ ਨਾਟਕ ਲਿਖਦੀ ਸੀ, ਕਹਾਣੀ ਲਿਖਦੀ ਸੀ, ਕਵਿਤਾ ਲਿਖਦੀ ਸੀ, ਨਾਟਕ 'ਚ ਐਕਟ ਵੀ ਕਰਦੀ ਸੀ। ਉਹਨਾਂ ਦਿਨਾਂ 'ਚ ਮੈਂ ਐਲ ਐਲ ਬੀ ਵੀ ਕਰ ਰਹੀ ਸੀ ਯੂਨੀਵਰਸਿਟੀ ਦੇ ਵਿੱਚ। ਮੈਨੂੰ ਸਮਝ ਨਹੀਂ ਸੀ ਲੱਗਦੀ ਕਿ ਮੈਂ ਕੀ ਬਣਨਾ, ਮਤਲਬ ਇਹ ਸਾਰਾ ਕੁਝ ਕਰਦਿਆਂ ਵੀ ਨਾ ਉਹ ਇੱਕ ਸਮਝ ਜਿਹੀ ਨਹੀਂ ਸੀ ਕਿ ਮੈਂ ਇੱਕ ਰਾਈਟਰ ਬਣੂੰਗੀ ਜਾਂ ਮੈਂ ਇੱਕ ਸਫਲ ਵਕੀਲ ਬਣੂੰਗੀ ਜਾਂ ਮੈਂ ਸੋਸ਼ਲ ਵਰਕਰ ਬਣੂੰਗੀ ਜਾਂ ਮੈਂ ਇੱਕ ਐਕਟਰਸ ਬਣੂੰਗੀ। ਤੇ ਹਰਦੀਪ ਗਿੱਲ, ਉਹਨਾਂ ਦੇ ਨਾਲ ਮੇਰੀ ਸਾਂਝ ਹੋਈ ਤੇ ਅਸੀਂ ਦੋਵੇਂ ਜਾਣੇ ਇੱਕ ਦੂਸਰੇ ਦੇ ਕਰੀਬ ਆਏ। ਹੌਲੀ ਹੌਲੀ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ।
ਉਹਨਾਂ ਦਿਨਾਂ ਦੇ ਵਿੱਚ ਹੀ ਹੋਰ ਵੀ ਚੈਨਲਸ ਦੇ ਉੱਤੇ ਫਿਰ ਅਸੀਂ ਸੀਰੀਅਲ ਕਰਨੇ ਸ਼ੁਰੂ ਕਰ ਦਿੱਤੇ। ਤੇ ਫਿਰ ਸਾਡੇ ਦੋਸਤ ਸੀਗੇ ਜਸਬੀਰ ਢਿੱਲੋਂ, ਉਹਨਾਂ ਨੇ ਇੱਕ ਏਜੰਸੀ ਸ਼ੁਰੂ ਕੀਤੀ ਸੀ ਉਹਨਾਂ ਦਿਨਾਂ ਦੇ ਵਿੱਚ, ਜਿਹਦੇ 'ਚ ਨਵੇਂ ਆਰਟਿਸਟ ਜਿਹੜੇ ਆ ਉਹਨਾਂ ਨੂੰ ਮੌਕੇ ਦਿੱਤੇ ਜਾਂਦੇ ਸੀਗੇ ਫਿਲਮਾਂ ਦੇ ਵਿੱਚ ਕੰਮ ਕਰਨ ਲਈ। ਉਹਨਾਂ ਨੇ ਸਾਡੇ ਕੋਲੋਂ ਵੀ ਫੋਟੋਆਂ ਲੈ ਕੇ ਐਲਬਮ 'ਚ ਲਗਾ ਲਈਆਂ। ਉਹਨਾਂ ਦਿਨਾਂ 'ਚ ਹੀ ਹਸ਼ਰ ਫਿਲਮ ਜਿਹੜੀ ਆ ਉਹਦੀ ਕਾਸਟ ਹੁੰਦੀ ਪਈ ਸੀ। ਕਾਸਟ ਕਰਨ ਦੇ ਲਈ ਉਹਨਾਂ ਦੀ ਏਜੰਸੀ ਤੱਕ ਅਪਰੋਚ ਕੀਤੀ ਗਈ। ਉਹਨਾਂ ਨੇ ਮੇਰੀਆਂ ਤੇ ਹਰਦੀਪ ਜੀ ਦੀਆਂ ਫੋਟੋਆਂ ਵਿਖਾਈਆਂ ਤੇ ਡਾਇਰੈਕਟਰ ਨੂੰ ਸ਼ਾਇਦ ਸਾਡੇ ਵਰਗੇ ਚਿਹਰੇ ਚੁਹਰੇ ਚਾਹੀਦੇ ਸੀਗੇ, ਸੋ ਕੈਟਰਿਕ ਕੰਪ
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।